ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਵੱਡੀ ਮੁਹਿੰਮ ਦੀ ਜੰਗ ਹੀ ਚੜੀ ਗਈ ਹੈ ਹੁਣ ਕਿ ਇਹ ਜਿਹੜਾ ਨਸ਼ੇ ਦਾ ਜਿਹੜਾ ਕੋੜ ਹੈਗਾ ਇਹਨੂੰ ਜੜੋਂ ਆਪਾਂ ਕੱਢ ਕੇ ਖਿੱਟ ਦੇਣਾ ਹੈ ਇੱਕ ਨਵੀਂ ਲਹਿਰ ਇੱਕ ਨਵੇਂ ਜੋਸ਼ ਤੇ ਨਾਲ ਇੱਕ ਦੁਬਾਰਾ ਇਹਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੇ ਵਿੱਚ ਜੰਗੀ ਪੱਧਰ ਤੇ ਜਿਹੜੇ ਨਸ਼ਿਆਂ ਦੇ ਹੌਟਸਪੌਟਸ ਹੈਗੇ ਆ ਉਹਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਲਗਾਤਾਰ ਹੁਣ ਕਾਰਵਾਈ ਰੋਜ਼ਾਨਾ ਚੱਲੂਗੀ ਤੇ ਜਿਹੜਾ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਹੋਊਗੀ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਖਿਲਾਫ ਈਡੀਪੀ ਜਿਹੜਾ ਹੈਗਾ ਇਹ ਪਲਾਨ ਹੈਗਾ ਈ ਦੇ ਵੱਲੋਂ ਮਤਲਬ ਇਨਫੋਰਸਮੈਂਟ ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਉੱਤੇ ਨਿਰੰਤਰ ਕਾਰਵਾਈ ਕਰਾਂਗੇ ਜਿਹੜੇ ਬੇਲ ਆਊਟ ਹੋ ਕੇ ਆਉਂਦੇ ਆ ਪੁਰਾਣੇ ਜਿਨ੍ਹਾਂ ਤੇ ਮੁਕਦਮੇ ਹੈਗੇ ਆ ਉਹਨਾਂ ਦੇ ਉੱਤੇ ਵੀ ਚੈੱਕ ਰੱਖਾਂਗੇ ਇਹਨਾਂ ਨੇ ਜਿਹੜੀ ਆਪਣੀ ਪ੍ਰਾਪਰਟੀਆਂ ਨਸ਼ਾ ਵੇਚ ਕੇ ਜਿਹੜੀ ਬਣਾਈਆਂ ਉਹਨਾਂ ਨੂੰ ਵੀ ਅਸੀਂ ਕਾਨੂੰਨ ਅਨੁਸਾਰ ਜ਼ਬਤ ਕਰਾਵਾਂਗੇ ਤੇ ਨਿਰੰਤਰ ਇਹਨਾਂ ਤੇ ਕਾਰਵਾਈ ਚੱਲੂਗੀ ਇਸ ਤੋਂ ਇਲਾਵਾ ਡੀ ਦਾ ਮਤਲਬ ਡੀ ਐਡਿਕਸ਼ਨ ਪੰਜਾਬ ਸਰਕਾਰ ਦਾ ਟੀਚਾ ਹੈਗਾ ਹੈ ਕਿ ਜਿਹੜੇ ਵੀ ਆਪਣੇ ਮੁੰਡੇ ਨੌਜਵਾਨ ਜਿਹੜੇ ਐ ਉਹ ਨਸ਼ੇ ਦਾ ਸ਼ਿਕਾਰ ਹੋਏ ਹਨ ਜਿਹੜੇ ਵੇਚਦੇ ਨਹੀਂ ਹਨ ਪਰ ਸੇਵਨ ਕਰਦੇ ਹਨ ਉਹ ਸ਼ਿਕਾਰ ਹਨ ਉਹ ਬਿਮਾਰ ਹਨ ਤੇ ਉਹਨਾਂ ਤੇ ਡੀ ਐਡਿਕਸ਼ਨ ਲਈ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜਿਹੜੇ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਸ ਜਿਹੜੇ ਚਲਾਏ ਜਾ ਰਹੇ ਹਨ ਅਸੀਂ ਵੀ ਉਹ ਨੌਜਵਾਨਾਂ ਨੂੰ ਪੂਰੀ ਅਸਿਸਟ ਕਰਕੇ ਉਹਨਾਂ ਦਾ ਡੀ ਐਡਿਕਸ਼ਨ ਕਰਾਉਣ 'ਚ ਪੂਰੀ ਮਦਦ ਉਹਨਾਂ ਦੀ ਕਰਾਂਗੇ ਇਸ ਤੋਂ ਇਲਾਵਾ ਕੋਈ ਵੀ ਨੌਜਵਾਨ ਜੇ ਨਸ਼ਾ ਦਾ ਸੇਵਨ ਕਰਦਾ ਹੋਇਆ ਫੜਿਆ ਜਾਂਦਾ ਹੈ ਤੇ ਉਹਦੀ ਵੀ ਅਸੀਂ 64 ਐਂਡ ਪੀਐਸ ਦੇ ਤਹਿਤ ਉਹਦੀ ਪ੍ਰੋਸੀਕਿਊਸ਼ਨ ਮਾਫ ਕਰਾਉਣ 'ਚ ਉਹਦੀ ਮਦਦ ਕਰਾਂਗੇ ਆਈਡੀਆ ਹੈਗਾ ਕਿ ਜੋ ਵੀ ਇੱਕ ਗਲਤ ਰਾਹ ਤੇ ਤੁਰਿਆ ਹੈਗਾ ਉਹਨੂੰ ਵਾਪਸ ਲਿਆ ਕੇ ਇੱਕ ਨਾਰਮਲ ਜਿਹੜੀ ਉਹਦੀ ਕੰਮਕਾਰ ਹੈਗਾ ਤਾਂ ਸੋਸਾਇਟੀ ਦੇ ਵਿੱਚ ਉਹਦਾ ਰੀ ਇੰਟੀਗ੍ਰੇਸ਼ਨ ਕੀਤਾ ਜਾਵੇ ਜਿਹੜੀ ਪੀ ਹੈਗੀ ਹੈ ਪੀ ਦਾ ਮਤਲਬ ਹੈ ਪ੍ਰੀਵੈਂਸ਼ਨ ਪ੍ਰੀਵੈਂਸ਼ਨ ਤੋਂ ਸਿੱਧਾ ਹੀ ਜਿਹੜੀ ਜਾਗਰੂਕਤਾ ਲਹਿਰ ਇੱਕ ਨਵੇਂ ਸਿਰੇ ਤੋਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਐਜੂਕੇਸ਼ਨ ਮਹਿਕਮਾ ਹੈਲਥ ਮਹਿਕਮਾ ਪੁਲਿਸ ਮਹਿਕਮਾ ਅਤੇ ਹੋਰ ਮਹਿਕਮਿਆਂ ਵੱਲੋਂ ਜਿਹੜੇ ਸਪੈਸ਼ਲੀ ਡਰਗ ਹੌਟਸਪੌਟਸ ਹੈਗੇ ਆ ਉਹਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਜਾਗਰੂਕਤੀ ਫਲਾਈ ਫਲਾਈ ਜਾਊਗੀ ਉਹਨਾਂ ਨੂੰ ਅ ਮੋਟੀਵੇਟ ਕੀਤਾ ਜਾਊਗਾ ਕਿ ਆਪਣੇ ਜਿਹੜੇ ਬੱਚਿਆਂ ਦਾ ਜਿਹੜਾ ਧਿਆਨ ਰੱਖਣ ਜਿਹੜਾ ਵੱਡੀ ਗਰੁੱਪ ਜਿਹੜਾ ਪ੍ਰੋਗਰਾਮ ਪਹਿਲਾਂ ਚੱਲਦਾ ਸੀ ਉਹਨੂੰ ਵੀ ਰੀਨਿਊ ਅਸੀਂ ਕਰਾਂਗੇ ਤਾਂ ਜੋ ਬੱਚੇ ਜਿਹੜੇ ਗਲਤ ਰਾਹ ਤੇ ਨਾ ਚੱਲਣ ਇਸ ਤੋਂ ਇਲਾਵਾ ਜਿਹੜਾ ਸਰਕਾਰ ਵੱਲੋਂ ਇੱਕ ਸਕਿਲਿੰਗ ਦਾ ਪ੍ਰੋਗਰਾਮ ਵੀ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ ਜਿਹਦੇ ਤਹਿਤ ਜੋ ਵੀ ਮੁੰਡੇ ਹੈਗੇ ਆ ਨੌਜਵਾਨ ਹੈ ਜਿਨ੍ਹਾਂ ਨੂੰ ਜਿਹੜਾ ਜੇ ਬੇਰੋਜ਼ਗਾਰ ਹੈਗੇ ਆ ਉਹਨਾਂ ਦੀ ਸਕਿਲਿੰਗ ਕਰਾਈ ਜਾਊਗੀ ਤਾਂ ਜੋ ਇੱਕ ਸੈਲਫ এমਪਲॉयਮੈਂਟ ਉਹ ਆਪਣੇ ਪੱਧਰ ਤੇ ਹੀ ਸ਼ੁਰੂ ਕਰ ਸਕਣ ਤੇ ਜਿਹੜੇ ਇਸ ਗਲਤ ਰਾਤ ਤੇ ਉਹਨਾਂ ਨੂੰ ਜਾਣਦੀ ਨਾਲ ਲੋੜੀ ਸਰ ਕੋਈ ਰਿਕਵਰੀ ਹੋਈ ਹੈ ਜਿਹੜੀ ਕਿ ਤੁਹਾਡੇ ਵੱਲੋਂ ਰਿਪੋਰਟ ਕੀਤੀ ਗਈ ਹੈ ਹਰ ਵੀ ਹੋਈਆਂ ਹੈਗੀਆਂ ਹੋਰ ਐਕਸ਼ਨ ਵੀ ਲਿਆ ਜਾ ਰਿਹਾ ਹੈ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ ਜੇ ਤਾਂ ਆਪਰੇਸ਼ਨ ਮੁੱਕਦਾ ਹੈ ਤੁਹਾਡੇ ਨਾਲ ਸਹੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਸਭ ਕਿਹੜੇ ਕਿਹੜੇ ਏਰੀਆ ਚਾਪੇ ਮਾਲ ਜਰੀਏ ਦੇ ਇਹਦੇ ਵਿੱਚ ਸਾਡੇ ਵੱਲੋਂ ਜ਼ਿਲ੍ਹੇ ਦੇ 11 ਡਰਗ ਹੌਟਸਪੌਟਸ ਜਿਹੜੇ ਪਿੰਡ ਜਾਂ ਮੁਹੱਲੇ ਆਈਡੈਂਟੀਫਾਈ ਕੀਤੇ ਗਏ ਹਨ ਜਿਹਦੇ ਉੱਤੇ ਅਸੀਂ ਖਾਸ ਫੋਕਸ ਰੱਖਾਂਗੇ ਪਰ ਇਸ ਤੋਂ ਇਲਾਵਾ ਵੀ ਜਿੱਥੇ ਵੀ ਸਾਨੂੰ ਕੰਪਲੇਂਟ ਆਂਦੀ ਹੈ ਉਹਦੇ ਤੇ ਪਹਿਲ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਲੋਕਾਂ ਨੂੰ ਅਪੀਲ ਹੈ ਕਿ ਇਹ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਹੈਲਪਲਾਈਨ ਜਿਹੜੀ ਲਾਂਚ ਕੀਤੀ ਗਈ ਹਨ ਵੱਧ ਚੜ੍ਹ ਕੇ ਜਿਹੜੀ ਜਿਹੜੀ ਇਨਫਾਰਮੇਸ਼ਨ ਤੁਹਾਡੇ ਕੋਲ ਹੈ ਤੁਹਾਡੀ ਤੁਸੀਂ ਸਾਡੇ ਨਾਲ ਸਾਂਝੀ ਕਰੋ ਇਸ ਜੰਗ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਜਿਹੜਾ ਇਹ ਕਾਰਵਾਈ ਕਰਾਂਗੇ ਤਸਵਾ ਡੇਸਾਪੋਰਟ ਦੀ ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਸਰ ਪੁਲਿਸ ਵੱਲੋਂ ਪਹਿਲਾਂ ਵੀ ਰੇਡ ਕੀਤੀ ਜਾਂਦੀ ਹੈ ਪਰ ਜਿਹੜੇ ਕੀ ਨਸ਼ਾ ਤਸਕਰ ਹੈਗੇ ਇਹਨਾਂ ਤੇ ਜੂਮ ਇਨ ਸਿਰਕੇ ਤੇ ਕੋਈ ਹੁਣ ਥੋਸ ਕੋਈ ਕਦਮ ਚੁੱਕੇ ਜਾਊਗਾ ਅਨਰ ਟਾਈਮ ਤੇ ਇਹ ਬਿਲਕੁਲ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਇੱਕ ਤਾਂ ਬੜਾ ਸਖਤ ਜਿਹੜਾ ਇਹਨਾਂ ਤੇ ਪੀਨਲ ਐਕਸ਼ਨ ਕਰਾਂਗੇ ਜਿਨ੍ਹਾਂ ਦੀ ਪੁਰਾਣੀ ਹਿਸਟਰੀ ਵੀ ਹੈਗੀ ਹੈ ਨਸ਼ਾ ਤਸਕਰ ਹੋਣ ਦੀ ਉਹਨੇ ਦੀ ਜਿਹੜੀ ਜ਼ਮਾਨਤਾ ਹੋਈਆਂ ਉਹ ਵੀ ਅਸੀਂ ਕੈਨਸਲ ਕਰਾਵਾਂਗੇ ਇਸ ਤੋਂ ਇਲਾਵਾ ਜਿਹੜਾ ਸਖਤ ਧਾਰਾ ਆਰਗੇਨਾਈਜ਼ਡ ਕ੍ਰਾਈਮ ਦੀ ਹੈਗੀ 111 ਬੀ ਐਨ ਐਸ ਉਹਦੇ ਤਹਿਤ ਵੀ ਅਸੀਂ ਕਾਰਵਾਈ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਨਜਾਇਜ਼ ਜਿਹੜੀ ਪ੍ਰੋਸੀਡਸ ਆਫ ਕ੍ਰਾਈਮ ਤੋਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਉਹ ਵੀ ਅਸੀਂ ਅਟੈਚ ਕਰਾਵਾਂਗੇ ਸਰ ਆਪ ਵੀ ਸਮਝਾ ਲਓ ਜਿਸ ਤਰ੍ਹਾਂ ਹਰ ਮੰਨਦੇ ਕਿ ਅਸਾ ਚੱਲਦਾ ਹੈ ਪਰ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਪਹਿਲੇ ਫੋਨ ਪਹੁੰਚ ਜਾਂਦੇ ਆ ਜੀ ਅੱਜ ਆਪਰੇਸ਼ਨ ਹੋ ਰਿਹਾ ਕਸੋ ਜਾਂ ਛਾਪੇਮਾਰੀ ਹੋ ਰਹੀ ਕਰ ਰਹੇ ਵਿੱਚ ਤੇ ਉਹ ਜਾਂ ਤਾਂ ਗੈਪ ਹੋ ਜਾਂਦੇ ਆ ਘਰਾਂ ਦੇ ਵਿੱਚੋਂ ਜਾਂ ਉਹਨਾਂ ਕੋਲ ਕੁਛ ਲੱਭਦਾ ਨਹੀਂਗਾ ਕੀ ਕਹੂੰਗਾ ਅਮ ਬਿਲਕੁਲ ਇਹ ਜਿਹੜੀ ਕਦੇ ਕਦੇ ਇਦਾਂ ਦੀ ਪ੍ਰੋਬਲਮ ਹੀ ਸਾਨੂੰ ਆਂਦੀ ਹੈਗੀ ਹੈ ਤੇ ਅਸੀਂ ਜਿਹੜੀ ਸਰਪ੍ਰਾਈਜ਼ ਚੈਕਿੰਗਸ ਹੈ ਉਹਦੀ ਅਸੀਂ ਫ੍ਰੀਕਵੈਂਸੀ ਬਤਾਵਾਂਗੇ ਵਕਫ ਵਕ ਟੀਮਾਂ ਤੋਂ ਅਸੀਂ ਜਿਹੜੀ ਵਕਫ ਵਕ ਥਾਵਾਂ ਤੇ ਅਚਨ ਛੇਤੀ ਚੈਕਿੰਗ ਕਰਾਵਾਂਗੇ ਤਾਂ ਜੋ ਇਸ ਜਿਹੜੀ ਮੁਸ਼ਕਿਲ ਦਾ ਵੀ ਸਾਨੂੰ ਸਾਹਮਣਾ ਨਾ ਕਰਨਾ ਪਵੇ ਅੱਜ ਵੀ ਦੇਖਣ ਨੂੰ ਆਇਆ ਵਾ ਕਿ ਲੋਕ ਘਰਾਂ ਨੂੰ ਜਿੰਦੇ ਲਾ ਕੇ ਭੱਜ ਗਏ ਹੈ ਘਰ ਤਾਂ ਉੱਥੇ ਹੀ ਹੈ ਜੀ ਬਾਕੀ ਲੋਕਾਂ 'ਚ ਡਰ ਹੋਏਗਾ ਮੈਂ ਤਾਂ ਇਹੀ ਕਵਾਂਗਾ ਕਿ ਜਿਹੜੇ ਜੋ ਵੀ ਇੱਥੇ ਦੇ ਮਾੜੇ ਕੰਮਾਂ 'ਚ ਇਨਵੋਲਡ ਹੈ ਯਾ ਤਾਂ ਇਲਾਕਾ ਛੱਡ ਕੇ ਭੱਜਣ ਨਹੀਂ ਤਾਂ ਅਸੀਂ ਵੱਧ ਤੋਂ ਵੱਧ ਉਹਨਾਂ ਤੇ ਜਿਹੜੀ ਕਾਰਵਾਈ ਕਰਾਂਗੇ